ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ, ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਭੋਮਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ। ਅੱਜ ਅਸੀਂ ਰਮਦਾਸ ਤੋਂ ajnala ਰੋਡ ਤੇ ਆ ਰਹੇ ਸੀ। ਪਿਛਲੇ ਦਿਨਾਂ ਤੋਂ ਇਹ ਸ਼ਰੇਆਮ ਸੁਣਿਆ ਜਾ ਰਿਹਾ ਸੀ ਕਿ ਹੜ੍ਹ ਪੀੜਤਾਂ ਦੇ ਨਾਮ ਦੇ ਉੱਤੇ ਉਹਨਾਂ ਦੇ ਰਾਸ਼ਨ ਦੀ, ਬੇਜ਼ਬਾਨੇ ਡੰਗਰਾਂ ਦੇ ਰਾਸ਼ਨ ਦੀ ਵੱਡੇ ਪੱਧਰ ਤੇ ਲੁੱਟ ਖਸੁੱਟ ਹੋ ਰਹੀ ਆ। ਪਰ ਅੱਜ ਇਹ ਹਾਲਾਤ ਅਸੀਂ ਅੱਖੀਂ ਦੇਖੇ ਹਨ ਤੇ ਆਪਣੀ ਵੀਡੀਓ ਵਿੱਚ ਜਿਹੜੇ ਆ ਕੈਦ ਕੀਤੇ ਹਨ ਕਿ ਕਿਵੇਂ ਹੜ੍ਹ ਪੀੜਤਾਂ ਤੇ ਮਾਝੇ ਨੂੰ ਖਾਸ ਕਰਕੇ ਜਿਹੜਾ ਵਾ ਬਦਨਾਮ ਕੀਤਾ ਜਾ ਰਿਹਾ ਤੇ ਲੁਟੇਰਿਆਂ ਵੱਲੋਂ ਜਿਹੜਾ ਵਾ ਇਹ ਸਾਰਾ ਜਿਹੜਾ ਵਾ ਕਾਂਡ ਵਾਪਰਿਆ। ਇਹ ਇਕੱਲੀ ਅੱਜ ਦੀ ਘਟਨਾ ਨਹੀਂ, ਹਰ ਰੋਜ਼ ਸ਼ਰੇਆਮ ਨਿੱਤ ਦਾ ਧੰਦਾ ਲੁਟੇਰਿਆਂ ਨੇ ajnala ਰਮਦਾਸ ਰੋਡ ਤੇ ਜਿਹੜਾ ਵਾ ਬਣਾ ਰੱਖਿਆ, ਪਰ ਪ੍ਰਸ਼ਾਸਨ ਜਿਹੜਾ ਵਾ ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਰੋਕ ਟੋਕ ਨਹੀਂ ਉਹਨਾਂ ਨੂੰ, ਨਾ ਹੀ ਇਹਨਾਂ ਲੁਟੇਰਿਆਂ ਨੂੰ ਸ਼ਰਮ ਆਉਂਦੀ ਆ ਵੀ ਸਾਡੇ ਭਰਾ ਤੇ ਜਿਹੜੇ ਆ ਹੜ੍ਹ ਦੇ ਵਿੱਚ ਡੁੱਬ ਡੁੱਬ ਚੁੱਕੇ ਆ ਤੇ ਇਹ ਲੋਕ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਨਾਮ ਤੇ ਸ਼ਰੇਆਮ ਰੋਡ ਦੇ ਉੱਪਰ ਹੀ ਰਾਸ਼ਨ ਦੀ ਲੁੱਟ ਖਸੁੱਟ ਕਰ ਰਿਹਾ। ਸੋ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਉਣਾ ਚਾਹੀਦਾ ਵਾ ਤੇ ਇਹਨਾਂ ਲੁਟੇਰਿਆਂ ਵਿਰੁੱਧ ਜਿਹੜਾ ਵਾ ਐਕਸ਼ਨ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ, ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੂੰ, ਜਿਹੜੇ ਬੜੀ ਦੂਰੋਂ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਭੋਮਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ। ਅੱਜ ਅਸੀਂ ਰਮਦਾਸ ਤੋਂ ajnala ਰੋਡ ਤੇ ਆ ਰਹੇ ਸੀ। ਪਿਛਲੇ ਦਿਨਾਂ ਤੋਂ ਇਹ ਸ਼ਰੇਆਮ ਸੁਣਿਆ ਜਾ ਰਿਹਾ ਸੀ ਕਿ ਹੜ੍ਹ ਪੀੜਤਾਂ ਦੇ ਨਾਮ ਦੇ ਉੱਤੇ ਉਹਨਾਂ ਦੇ ਰਾਸ਼ਨ ਦੀ, ਬੇਜ਼ਬਾਨੇ ਡੰਗਰਾਂ ਦੇ ਰਾਸ਼ਨ ਦੀ ਵੱਡੇ ਪੱਧਰ ਤੇ ਲੁੱਟ ਖਸੁੱਟ ਹੋ ਰਹੀ ਆ। ਪਰ ਅੱਜ ਇਹ ਹਾਲਾਤ ਅਸੀਂ ਅੱਖੀਂ ਦੇਖੇ ਹਨ ਤੇ ਆਪਣੀ ਵੀਡੀਓ ਵਿੱਚ ਜਿਹੜੇ ਆ ਕੈਦ ਕੀਤੇ ਹਨ ਕਿ ਕਿਵੇਂ ਹੜ੍ਹ ਪੀੜਤਾਂ ਤੇ ਮਾਝੇ ਨੂੰ ਖਾਸ ਕਰਕੇ ਜਿਹੜਾ ਵਾ ਬਦਨਾਮ ਕੀਤਾ ਜਾ ਰਿਹਾ ਤੇ ਲੁਟੇਰਿਆਂ ਵੱਲੋਂ ਜਿਹੜਾ ਵਾ ਇਹ ਸਾਰਾ ਜਿਹੜਾ ਵਾ ਕਾਂਡ ਵਾਪਰਿਆ। ਇਹ ਇਕੱਲੀ ਅੱਜ ਦੀ ਘਟਨਾ ਨਹੀਂ, ਹਰ ਰੋਜ਼ ਸ਼ਰੇਆਮ ਨਿੱਤ ਦਾ ਧੰਦਾ ਲੁਟੇਰਿਆਂ ਨੇ ajnala ਰਮਦਾਸ ਰੋਡ ਤੇ ਜਿਹੜਾ ਵਾ ਬਣਾ ਰੱਖਿਆ, ਪਰ ਪ੍ਰਸ਼ਾਸਨ ਜਿਹੜਾ ਵਾ ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਰੋਕ ਟੋਕ ਨਹੀਂ ਉਹਨਾਂ ਨੂੰ, ਨਾ ਹੀ ਇਹਨਾਂ ਲੁਟੇਰਿਆਂ ਨੂੰ ਸ਼ਰਮ ਆਉਂਦੀ ਆ ਵੀ ਸਾਡੇ ਭਰਾ ਤੇ ਜਿਹੜੇ ਆ ਹੜ੍ਹ ਦੇ ਵਿੱਚ ਡੁੱਬ ਡੁੱਬ ਚੁੱਕੇ ਆ ਤੇ ਇਹ ਲੋਕ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਨਾਮ ਤੇ ਸ਼ਰੇਆਮ ਰੋਡ ਦੇ ਉੱਪਰ ਹੀ ਰਾਸ਼ਨ ਦੀ ਲੁੱਟ ਖਸੁੱਟ ਕਰ ਰਿਹਾ। ਸੋ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਉਣਾ ਚਾਹੀਦਾ ਵਾ ਤੇ ਇਹਨਾਂ ਲੁਟੇਰਿਆਂ ਵਿਰੁੱਧ ਜਿਹੜਾ ਵਾ ਐਕਸ਼ਨ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ, ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੇ, ਜਿਹੜੇ ਬੜੀ ਦੂਰੋਂ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਭੋਮਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ। ਅੱਜ ਅਸੀਂ ਰਮਦਾਸ ਤੋਂ ajnala ਰੋਡ ਤੇ ਆ ਰਹੇ ਸੀ। ਪਿਛਲੇ ਦਿਨਾਂ ਤੋਂ ਇਹ ਸ਼ਰੇਆਮ ਸੁਣਿਆ ਜਾ ਰਿਹਾ ਸੀ ਕਿ ਹੜ੍ਹ ਪੀੜਤਾਂ ਦੇ ਨਾਮ ਦੇ ਉੱਤੇ ਉਹਨਾਂ ਦੇ ਰਾਸ਼ਨ ਦੀ, ਬੇਜ਼ਬਾਨੇ ਡੰਗਰਾਂ ਦੇ ਰਾਸ਼ਨ ਦੀ ਵੱਡੇ ਪੱਧਰ ਤੇ ਲੁੱਟ ਖਸੁੱਟ ਹੋ ਰਹੀ ਆ, ਪਰ ਅੱਜ ਇਹ ਹਾਲਾਤ ਅਸੀਂ ਅੱਖੀਂ ਦੇਖੇ ਹਨ ਤੇ ਆਪਣੀ ਵੀਡੀਓ ਵਿੱਚ ਜਿਹੜੇ ਆ ਕੈਦ ਕੀਤੇ ਹਨ ਕਿ ਕਿਵੇਂ ਹੜ੍ਹ ਪੀੜਤਾਂ ਤੇ ਮਾਝੇ ਨੂੰ ਖਾਸ ਕਰਕੇ ਜਿਹੜਾ ਵਾ ਬਦਨਾਮ ਕੀਤਾ ਜਾ ਰਿਹਾ ਤੇ ਲੁਟੇਰਿਆਂ ਵੱਲੋਂ ਜਿਹੜਾ ਵਾ ਇਹ ਸਾਰਾ ਜਿਹੜਾ ਵਾ ਕਾਂਡ ਵਾਪਰਿਆ। ਇਹ ਇਕੱਲੀ ਅੱਜ ਦੀ ਘਟਨਾ ਨਹੀਂ, ਹਰ ਰੋਜ਼ ਸ਼ਰੇਆਮ ਨਿੱਤ ਦਾ ਧੰਦਾ ਲੁਟੇਰਿਆਂ ਨੇ ajnala ਰਮਦਾਸ ਰੋਡ ਤੇ ਜਿਹੜਾ ਵਾ ਬਣਾ ਰੱਖਿਆ, ਪਰ ਪ੍ਰਸ਼ਾਸਨ ਜਿਹੜਾ ਵਾ ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਰੋਕ ਟੋਕ ਨਹੀਂ ਉਹਨਾਂ ਨੂੰ, ਨਾ ਹੀ ਇਹਨਾਂ ਲੁਟੇਰਿਆਂ ਨੂੰ ਸ਼ਰਮ ਆਉਂਦੀ ਆ ਵੀ ਸਾਡੇ ਭਰਾ ਤੇ ਜਿਹੜੇ ਆ ਹੜ੍ਹ ਦੇ ਵਿੱਚ ਡੁੱਬ ਡੁੱਬ ਚੁੱਕੇ ਆ ਤੇ ਇਹ ਲੋਕ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਨਾਮ ਤੇ ਸ਼ਰੇਆਮ ਰੋਡ ਦੇ ਉੱਪਰ ਹੀ ਰਾਸ਼ਨ ਦੀ ਲੁੱਟ ਖਸੁੱਟ ਕਰ ਰਿਹਾ। ਸੋ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਉਣਾ ਚਾਹੀਦਾ ਵਾ ਤੇ ਇਹਨਾਂ ਲੁਟੇਰਿਆਂ ਵਿਰੁੱਧ ਜਿਹੜਾ ਵਾ ਐਕਸ਼ਨ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਵੇਖੋ ਸਮਾਨ ਦੀ ਲੁੱਟ ਖਸੁੱਟ ਹੁੰਦੀ, ਵੇਖੋ ਗੱਡੀ ਘੇਰ ਕੇ ਕਿਵੇਂ ਲੁੱਟ ਖਸੁੱਟ ਹੋ ਰਹੀ ਹੈ। ਜਿਨ੍ਹਾਂ ਦਾ ਹੜ੍ਹ ਪੀੜਤਾਂ ਨਾਲ ਕੋਈ ਸਬੰਧ ਵੀ ਨਹੀਂ, ਉਹ ਲੋਕ ਲੁੱਟ ਰਹੇ ਆ ਗੱਡੀ ਨੂੰ, ਰਾਸ਼ਨ ਦੀ ਨੂੰ। ਅਖੀਰ ਉਹਨਾਂ ਨੂੰ ਗੱਡੀ ਭਜਾ ਕੇ ਖੜਨੀ ਪਈ ਆ ਵੀਰਾਂ ਨੇ, ਜਿਹੜੇ ਬੜੀ ਦੂਰੋਂ ਆਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਭੋਮਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ। ਅੱਜ ਅਸੀਂ ਰਮਦਾਸ ਤੋਂ ajnala ਰੋਡ ਤੇ ਆ ਰਹੇ ਸੀ। ਪਿਛਲੇ ਦਿਨਾਂ ਤੋਂ ਇਹ ਸ਼ਰੇਆਮ ਸੁਣਿਆ ਜਾ ਰਿਹਾ ਸੀ ਕਿ ਹੜ੍ਹ ਪੀੜਤਾਂ ਦੇ ਨਾਮ ਦੇ ਉੱਤੇ ਉਹਨਾਂ ਦੇ ਰਾਸ਼ਨ ਦੀ, ਬੇਜ਼ਬਾਨੇ ਡੰਗਰਾਂ ਦੇ ਰਾਸ਼ਨ ਦੀ ਵੱਡੇ ਪੱਧਰ ਤੇ ਲੁੱਟ ਖਸੁੱਟ ਹੋ ਰਹੀ ਆ। ਪਰ ਅੱਜ ਇਹ ਹਾਲਾਤ ਅਸੀਂ ਅੱਖੀਂ ਦੇਖੇ ਹਨ ਤੇ ਆਪਣੀ ਵੀਡੀਓ ਵਿੱਚ ਜਿਹੜੇ ਆ ਕੈਦ ਕੀਤੇ ਹਨ ਕਿ ਕਿਵੇਂ ਹੜ੍ਹ ਪੀੜਤਾਂ ਤੇ ਮਾਝੇ ਨੂੰ ਖਾਸ ਕਰਕੇ ਜਿਹੜਾ ਵਾ ਬਦਨਾਮ ਕੀਤਾ ਜਾ ਰਿਹਾ ਤੇ ਲੁਟੇਰਿਆਂ ਵੱਲੋਂ ਜਿਹੜਾ ਵਾ ਇਹ ਸਾਰਾ ਜਿਹੜਾ ਵਾ ਕਾਂਡ ਵਾਪਰਿਆ। ਇਹ ਇਕੱਲੀ ਅੱਜ ਦੀ ਘਟਨਾ ਨਹੀਂ, ਹਰ ਰੋਜ਼ ਸ਼ਰੇਆਮ ਨਿੱਤ ਦਾ ਧੰਦਾ ਲੁਟੇਰਿਆਂ ਨੇ ajnala ਰਮਦਾਸ ਰੋਡ ਤੇ ਜਿਹੜਾ ਵਾ ਬਣਾ ਰੱਖਿਆ, ਪਰ ਪ੍ਰਸ਼ਾਸਨ ਜਿਹੜਾ ਵਾ ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਰੋਕ ਟੋਕ ਨਹੀਂ ਉਹਨਾਂ ਨੂੰ, ਨਾ ਹੀ ਇਹਨਾਂ ਲੁਟੇਰਿਆਂ ਨੂੰ ਸ਼ਰਮ ਆਉਂਦੀ ਆ ਵੀ ਸਾਡੇ ਭਰਾ ਤੇ ਜਿਹੜੇ ਆ ਹੜ੍ਹ ਦੇ ਵਿੱਚ ਡੁੱਬ ਡੁੱਬ ਚੁੱਕੇ ਆ ਤੇ ਇਹ ਲੋਕ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਨਾਮ ਤੇ ਸ਼ਰੇਆਮ ਰੋਡ ਦੇ ਉੱਪਰ ਹੀ ਰਾਸ਼ਨ ਦੀ ਲੁੱਟ ਖਸੁੱਟ ਕਰ ਰਿਹਾ। ਸੋ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਉਣਾ ਚਾਹੀਦਾ ਵਾ ਤੇ ਇਹਨਾਂ ਲੁਟੇਰਿਆਂ ਵਿਰੁੱਧ ਜਿਹੜਾ ਵਾ ਐਕਸ਼ਨ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।